ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਆਪਾਂ ਉਹਨਾਂ ਲਈ ਲੈ ਕੇ ਆਏ ਹਾਂ ਜਿਹੜੇ ਭੈਣ ਭਰਾ ਕਹਿ ਦਿੰਦੇ ਨੇ ਕਿ ਸਾਡਾ ਵਿਆਹ ਨਹੀਂ ਹੋ ਰਿਹਾ, ਜਾਂ ਰਿਸ਼ਤੇਦਾਰੀ ਦੇ ਵਿੱਚ ਜਾਂ ਘਰ ਦੇ ਵਿੱਚ ਉਹਨਾਂ ਦੇ ਕੋਈ ਕੁਆਰਾ ਹੁੰਦਾ ਜਿਹਦਾ ਰਿਸ਼ਤਾ, ਮਤਲਬ ਰਿਸ਼ਤੇ ਦੀ ਕਿਤੇ ਗੱਲਬਾਤ ਪੱਕੀ ਨਹੀਂ ਹੋ ਰਹੀ ਹੁੰਦੀ, ਕੋਈ ਨਾ ਕੋਈ ਅੜਚਣਾ ਪਈ ਜਾਂਦੀਆਂ ਨੇ, ਜਾਂ ਕੋਈ ਕਿਸੇ ਲਈ ਰਿਸ਼ਤਾ ਹੀ ਨਹੀਂ ਆਉਂਦਾ ਕਿਤੋਂ। ਕਹਿਣ ਦਾ ਮਤਲਬ ਆ ਕੋਈ ਉਮਰ ਵਡੇਰੀ ਹੁੰਦੀ ਜਾਂਦੀ ਹੈ ਤੇ ਰਿਸ਼ਤਾ ਨਹੀਂ ਆ ਰਿਹਾ, ਤਾਂ ਮਾਤਾ ਪਿਤਾ ਭੈਣ ਭਰਾ ਕਈ ਵਾਰ ਇਸ ਚੀਜ਼ ਲਈ ਟੈਨਸ਼ਨ ਦੇ ਵਿੱਚ ਹੁੰਦੇ ਨੇ। ਤੇ ਅੱਜ ਦੀ ਵੀਡੀਓ ਆਪਣੀ ਉਹਨਾਂ ਭੈਣ ਭਰਾਵਾਂ ਲਈ, ਆਪਾਂ ਉਹਨਾਂ ਨੂੰ ਇੱਕ ਇਦਾਂ ਦਾ ਨੁਸਖਾ ਦੱਸਾਂਗੇ। ਵੈਸੇ ਕਈਆਂ ਦੇ ਵਿੱਚੋਂ ਇਹ ਗੱਲ ਸੁਣੀ ਵੀ ਹੋਣੀ ਆ ਕਿ ਤੁਸੀਂ ਇੱਕ ਜਿੰਦਾ ਲੈ ਲਓ ਤਾਂ ਉਹਨੂੰ ਚਾਬੀ ਲਗਾ ਕੇ ਬੰਦ ਕਰ ਦਿਓ, ਸ਼ਨੀਵਾਰ ਵਾਲੇ ਦਿਨ ਕਿਸੇ ਚੁਰਸਤੇ ਦੇ ਵਿੱਚ ਰੱਖ ਦਿਓ। ਜਿਵੇਂ ਪਿੰਡਾਂ ਦੇ ਵਿੱਚ ਆਮ ਕੋਈ ਚੁਰਸ ਚੁਰਸਤਾ ਹੁੰਦਾ, ਸ਼ਹਿਰਾਂ ਦੇ ਵਿੱਚ ਚੁਰਸਤਾ ਹੁੰਦਾ, ਉਸ ਜਗ੍ਹਾ ਤੇ ਰੱਖ ਦਿਓ। ਦੂਸਰਾ ਤਰੀਕਾ ਆ ਕਿ ਦੋ ਰੜਕੇ ਲੈ ਲਓ, ਦੋਨਾਂ ਰੜਕਿਆਂ ਨੂੰ ਆਪਸ ਦੇ ਵਿੱਚ ਬੰਨ੍ਹ ਦਵੋ, ਉਹਨਾਂ ਨੂੰ ਵੀ ਚੁਰਸਤੇ ਦੇ ਵਿੱਚ ਰੱਖ ਆਵੋ। ਇੱਕ ਤੀਸਰਾ ਨੁਸਖਾ ਹੋਰ ਆ, ਉਹ ਵੀ ਇਹ ਆ ਕਿ ਸ਼ਨੀਵਾਰ ਵਾਲੇ ਦਿਨ ਜਿਹੜੇ ਘੁਮਿਆਰ ਹੁੰਦੇ ਨੇ ਉਹਨਾਂ ਦੀ ਇੱਕ ਚੱਕ ਵਾਲੀ ਸੋਟੀ ਹੁੰਦੀ ਆ ਜਿਹਦੇ ਤੇ ਉਹ ਭਾਂਡੇ ਵਗੈਰਾ, ਮਿੱਟੀ ਦੇ ਭਾਂਡੇ ਤਿਆਰ ਕਰਦੇ ਨੇ, ਉਹ ਵਾਲੀ ਸੋਟੀ ਉਹ ਵਾਲੀ ਸੋਟੀ ਲੈ ਕੇ ਘਰ ਦੇ ਕਿਸੇ ਖੂੰਜੇ ਦੇ ਵਿੱਚ ਰੱਖ ਦਿਓ। ਜਦੋਂ ਤੁਹਾਡਾ ਰਿਸ਼ਤਾ ਹੋ ਗਿਆ ਉਸ ਸਮੇਂ ਤੁਸੀਂ ਉਹ ਸੋਟੀ ਚੱਕ ਕੇ ਘੁਮਿਆਰ ਨੂੰ ਦੇ ਆਓ, ਉਹਦਾ ਲਾਗ ਦੇਣਾ ਹੁੰਦਾ ਤੇ ਉਹ ਲਾਗ ਦੇ ਕੇ ਸੋਟੀ ਉਹਨੂੰ ਵਾਪਸ ਦੇ ਆਓ। ਮਤਲਬ ਓਨਾ ਚਿਰ ਤੁਹਾਨੂੰ ਆਪਣੇ ਘਰ ਦੇ ਵਿੱਚ ਹੀ ਰੱਖਣੀ ਪੈਣੀ ਆ। ਹੁਣ ਇਹ ਉਹ ਚੀਜ਼ਾਂ ਹੋ ਗਈਆਂ ਜਿਹੜੀਆਂ ਪੁਰਾਣੇ ਸਮੇਂ ਦੇ ਵਿੱਚ ਦੱਸਦੇ ਹੁੰਦੇ ਨੇ, ਪੁਰਾਣੇ ਬਜ਼ੁਰਗ ਦੱਸਦੇ ਸੀਗੇ। ਮੈਂ ਵੀ ਇਹ ਚੀਜ਼ਾਂ ਬਹੁਤ ਸਮੇਂ ਤੋਂ ਸੁਣੀਆਂ ਹੋਈਆਂ। ਇਹ ਉਹ ਚੀਜ਼ਾਂ ਨੇ, ਜਿੰਦੇ ਵਾਲੀ ਵੀ ਗੱਲ ਸੁਣੀ ਆ, ਰੜਕੇ ਵਾਲੀ ਵੀ ਸੁਣੀ, ਘੁਮਿਆਰਾਂ ਵਾਲੀ ਵੀ ਸੁਣੀ, ਪਰ ਗੁਰੂ ਦੇ ਨਾਲ ਜੋੜਨ ਵਾਲੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਦੀ ਆ ਕਿ ਉਹਨਾਂ ਦੀ ਇੱਕ ਪ੍ਰਤੱਖ ਗੱਲ ਤੁਹਾਡੇ ਨਾਲ ਸ਼ੇਅਰ ਕਰਦੀ ਆ ਕਿ ਤੁਸੀਂ ਕੀ ਕਰਨਾ ਆ। ਕਿਉਂਕਿ ਕਹਿੰਦੇ ਹੁੰਦੇ ਨੇ ਵੀ ਸੰਜੋਗ ਲਿਖਣ ਵਾਲਾ, ਬਣਾਉਣ ਵਾਲਾ ਵੀ ਉਹੀ ਮਾਲਕ ਅਕਾਲ ਪੁਰਖ ਆ। ਜਿਵੇਂ ਕਈ ਲੋਕ ਕਹਿੰਦੇ ਨੇ ਵੀ ਸਾਡਾ ਲਗਨ ਆ, ਜਿਹੜੀਆਂ ਵਿਆਹ ਆ, ਉਹ ਬਹੁਤ ਠੰਡਾ ਚੱਲ ਰਿਹਾ ਕੰਮ, ਕਿਉਂਕਿ ਜਦੋਂ ਬੱਚਾ ਵਿਆਹੁਣ ਜੋਗਾ ਹੋ ਜਾਂਦਾ ਹੈ, ਚਾਹੇ ਉਹ ਕੁੜੀ ਆ ਚਾਹੇ ਮੁੰਡਾ ਆ, ਹਨਾ, ਮਾਂ-ਬਾਪ ਨੂੰ ਬਹੁਤ ਜ਼ਿਆਦਾ ਫਿਕਰ ਹੋ ਜਾਂਦੀ ਆ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਵੀ ਮੇਰਾ ਬੱਚਾ ਵਿਆਹੁਣ ਦੇ ਕਾਬਲ ਆ ਤੇ ਇਹ ਰਿਸ਼ਤਾ ਨਹੀਂ ਬਣ ਰਿਹਾ। ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਅਸਨਾ ਇਸ਼ਨਾਨ ਕਰਕੇ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਜਪਜੀ ਸਾਹਿਬ ਦਾ ਪਾਠ ਡੇਲੀ ਕਰਨਾ ਆ, ਪਹਿਲਾਂ ਵੀ ਅਰਦਾਸ ਕਰਨੀ ਆ ਤੇ ਬਾਅਦ ਵਿੱਚ ਵੀ ਅਰਦਾਸ ਕਰਨੀ ਆ ਕਿ ਹੇ ਵਾਹਿਗੁਰੂ ਜੀ, ਮੇਰੇ ਬੱਚੀ ਦਾ ਜਾਂ ਮੇਰੇ ਬੱਚੇ ਦਾ, ਚਾਹੇ ਉਹ ਖੁਦ ਵੀ ਕਰ ਰਿਹਾ, ਵੀ ਮੇਰਾ ਜਿਹੜਾ ਸੰਜੋਗ ਵੀ ਕਿਸੇ ਗੁਰਸਿੱਖ ਪਰਿਵਾਰ ਨਾਲ ਮਿਲਾਇਓ, ਵੀ ਪਤਾ ਨਹੀਂ ਮੇਰਾ ਕਿਹੜੇ ਕਰਮਾਂ ਕਰਕੇ ਇਹ ਰਿਸ਼ਤਾ ਨਹੀਂ ਜੁੜ ਰਿਹਾ, ਉਸ ਰਿਸ਼ਤੇ ਨੂੰ ਸੰਪੂਰਨ ਕਰਵਾਇਓ।
ਵਾਹਿਗੁਰੂ ਜੀ ਇਦਾਂ ਦੀ ਕੀਤੀ ਅਰਦਾਸ ਨੂੰ ਬਹੁਤ ਛੇਤੀ ਸੁਣਦੇ ਨੇ। ਇਸ ਨੂੰ ਤੁਸੀਂ ਹਾਸੇ ਦੇ ਵਿੱਚ ਨਾ ਲਿਓ ਵੀ ਮੈਂ ਸਿਰਫ ਵੀਡੀਓ ਵਿਊ ਲਈ ਜਾਂ ਉੱਦਾਂ ਬਣਾ ਰਹੀ ਹਾਂ, ਤੁਸੀਂ ਕਰਕੇ ਜ਼ਰੂਰ ਦੇਖਿਓ ਇੱਕ ਵਾਰੀ। ਦੂਜੀ ਗੱਲ ਮੈਂ ਕਰੂੰਗੀ ਵੀ ਬਹੁਤ ਸਾਰੇ ਇਦਾਂ ਦੇ ਬੱਚੇ ਹੋ ਜਾਂਦੇ ਨੇ ਜਿਨ੍ਹਾਂ ਦੀ ਉਮਰ ਵੱਡੀ ਹੋ ਜਾਂਦੀ ਆ, ਮਤਲਬ ਪਤਾ ਨਹੀਂ ਕਿਉਂ ਕਈ ਕਾਰਨਾਂ ਕਰਕੇ ਉਹਨਾਂ ਦਾ ਜਿਹੜਾ ਰਿਸ਼ਤੇ ਦੀ ਗੱਲਬਾਤ ਨਹੀਂ ਕਿਤੇ ਬਣਦੀ, ਜਾਂ ਬਹੁਤ ਸਾਰੇ ਰਿਸ਼ਤੇ ਆਉਂਦੇ ਵੀ ਨੇ ਪਰ ਉਹ ਸਿਰੇ ਨਹੀਂ ਚੜ੍ਹਦੇ, ਰਿਸ਼ਤਾ ਵਿੱਚ ਵਿਚਾਲੇ ਰਹਿ ਜਾਂਦਾ। ਤਾਂ ਇਸ ਰਿਸ਼ਤੇ ਨੂੰ ਜੋੜਨ ਵਾਸਤੇ ਤੁਸੀਂ ਕੀ ਕਰਨਾ ਹੈ, ਮੈਂ ਤੁਹਾਨੂੰ ਇੱਕ ਪੰਕਤੀ ਦਾ ਸ਼ਬਦ ਜਾਪ ਦੱਸੂੰਗੀ, ਤਾਂ ਉਸ ਦਾ ਜਾਪ ਤੁਸੀਂ ਜ਼ਰੂਰ ਕਰਨਾ। ਜਿਵੇਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਸਵੇਰੇ ਉੱਠ ਕੇ ਤੁਸੀਂ ਇਸ਼ਨਾਨ ਕਰਨ ਤੋਂ ਬਾਅਦ ਅਰਦਾਸ ਕਰਕੇ ਫਿਰ ਜਪਜੀ ਸਾਹਿਬ ਦਾ ਪਾਠ ਕਰਨਾ। ਉਸ ਤੋਂ ਬਾਅਦ ਤੁਸੀਂ ਇੱਕ ਸਵਾ ਮਹੀਨਾ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਆ। ਨਿਸ਼ਾਨ ਸਾਹਿਬ ਨੂੰ ਇਸ਼ਨਾਨ ਕਰਾ ਕੇ ਆਉਣਾ, ਸੁੱਚਾ ਕਰਕੇ ਆਉਣਾ, ਜਾਂ ਉੱਥੇ ਜਿਹੜੇ ਜੁੱਤੀਆਂ ਜੋੜੇ ਜੇ ਲਵੇ ਪਏ ਨੇ ਉਹਨਾਂ ਨੂੰ ਪਰੇ ਕਰਕੇ ਸਾਫ਼ ਸੁਥਰਾ ਰੱਖਣਾ, ਜੁੱਤੀਆਂ ਜੋੜਿਆਂ ਨੂੰ ਝਾੜ ਕੇ ਆਉਣਾ, ਜਿਹੜੀ ਸੰਗਤ ਆਉਂਦੀ ਆ ਉਹਨਾਂ ਦੀਆਂ ਜੁੱਤੀਆਂ ਦੀ ਸੇਵਾ ਕਰਕੇ ਆਉਣੀ ਆ। ਕਿਉਂਕਿ ਸੇਵਾ ਕਰਨ ਦੇ ਨਾਲ ਹੀ ਜਿਹੜੇ ਸਾਡੇ ਮਾੜੇ ਜਾਂ ਫਸੇ ਹੋਏ ਕਰਮ ਹੁੰਦੇ ਨੇ ਉਹ ਠੀਕ ਹੋ ਜਾਂਦੇ ਨੇ। ਤਾਂ ਮੇਰੀ ਸਾਰੀਆਂ ਹੀ ਭੈਣਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਆ ਕਿ ਜਿੰਨਾ ਭੈਣਾਂ ਦੇ ਬੱਚਿਆਂ ਦੇ ਸੰਜੋਗ ਇੱਦਾਂ ਨੇ ਕਿ ਰਿਸ਼ਤੇ ਨਹੀਂ ਹੋ ਰਹੇ, ਤਾਂ ਤੁਸੀਂ ਇਹ ਅਰਦਾਸ ਜ਼ਰੂਰ ਕਰਨੀ ਆ। ਜੇ ਤੁਸੀਂ ਹਿੰਦੂ ਆ ਤਾਂ ਤੁਸੀਂ ਆਪਦੇ ਮੰਦਰਾਂ ਦੇ ਵਿੱਚ ਇਹ ਅਰਦਾਸ ਜ਼ਰੂਰ ਕਰਨੀ ਆ। ਗੁਰਸਿੱਖ ਪਰਿਵਾਰ ਦੇ ਵਿੱਚੋਂ ਆ ਤਾਂ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਇਹ ਅਰਦਾਸ ਕਰਨੀ ਆ ਕਿ ਹੇ ਵਾਹਿਗੁਰੂ ਜੀ, ਜੇ ਸਾਡੇ ਜਿਹੜੇ ਸਾਡੇ ਬੱਚੇ ਦੇ ਸੰਜੋਗ ਨੇ ਉਹ ਗੁਰਸਿੱਖ ਪਰਿਵਾਰ ਦੇ ਨਾਲ ਜੋੜੇ ਜਾਣ, ਕਿਉਂਕਿ ਨਸ਼ਿਆਂ ਨੇ ਅੱਜ ਕੱਲ੍ਹ ਬਹੁਤ ਸਾਰੇ ਘਰ ਉਜਾੜ ਦਿੱਤੇ ਨੇ। ਕਿਉਂਕਿ ਸੰਜੋਗ ਲਿਖਣ ਵਾਲੇ ਇੱਥੇ ਵੀ ਉਹੀ ਨੇ, ਪਿੱਛੇ ਵੀ ਉਹੀ ਨੇ। ਤੁਸੀਂ ਉਹ ਸਾਖੀ ਸੁਣੀ ਹੋਣੀ ਆ ਕਿ ਜਿਹੜੀ ਬੀਬੀ ਨੂੰ ਗੁਰੂ ਸਾਹਿਬ ਨੇ ਇੱਕ ਪੁੱਤ ਦੀ ਬਜਾਏ ਸੱਤ ਪੁੱਤਰ ਬਖਸ਼ਤੇ ਸੀ। ਬਸ ਕਹਿਣ ਦਾ ਮਤਲਬ ਇਹੀ ਆ ਵੀ ਦਾਤ ਲੈਣ ਤੋਂ ਪਹਿਲਾਂ ਵੀ ਤੇ ਦਾਤ ਮਿਲਣ ਤੋਂ ਬਾਅਦ ਵੀ ਵਾਹਿਗੁਰੂ ਦੇ ਉੱਪਰ ਭਰੋਸਾ ਜ਼ਰੂਰ ਰੱਖਣਾ ਤੇ ਸ਼੍ਰੀ ਨਿਸ਼ਾਨ ਸਾਹਿਬ ਦੀ ਤੁਸੀਂ ਸਵਾ ਮਹੀਨਾ ਸੇਵਾ ਜ਼ਰੂਰ ਕਰਨੀ ਆ ਤੇ ਜਪਜੀ ਸਾਹਿਬ ਦਾ ਪਾਠ ਲਗਾਤਾਰ ਕਰਨਾ। ਗੁਰੂ ਸਾਹਿਬ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ। ਤਾਂ ਜਿਹੜੇ ਮੈਂ ਨੁਕਤੇ ਤੁਹਾਨੂੰ ਪਹਿਲਾਂ ਦੱਸੇ ਨੇ ਤਾਂ ਉਹ ਤਾਂ ਤੁਹਾਡੀ ਮਰਜ਼ੀ ਆ ਵੀ ਤੁਸੀਂ ਕਰਨੇ ਆ ਕਰ ਸਕਦੇ ਹੋ, ਨਹੀਂ ਕਰਨੇ ਆ ਨਹੀਂ ਕਰਨੇ, ਪਰ ਜਿਹੜਾ ਕੁਛ ਮੈਂ ਵਾਹਿਗੁਰੂ ਦੇ ਲੜ ਲੱਗਣ ਵਾਲੀ ਗੱਲ ਤੁਹਾਨੂੰ ਦੱਸੀ ਆ ਤਾਂ ਉਹ ਤੁਸੀਂ ਜ਼ਰੂਰ ਕਰਨੀ ਆ। ਜੇਕਰ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।